ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੁੱਖੇ ਮਾਰਤਾ ਹਾਏ ਹਾਏ, ਹਾਏ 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 ਹਾਏ। ਸਾਰੇ ਪਿੱਟੋ ਹਾਏ ਹਾਏ, ਹਾਏ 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 ਹਾਏ। ਟੈਂਕੀਆਂ ਤੇ ਚੜ੍ਹਤੇ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਅਧਿਆਪਕਾਂ ਨੂੰ ਰੋਲਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਿਆ ਮੰਤਰੀ।
ਅੱਜ E T T ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਜਿਹੜੇ ਕਿ ਇਸ ਸਰਕਾਰ, ਨਿਕੰਮੀ ਸਰਕਾਰ, ਆਮ ਆਦਮੀ ਦੀ ਸਰਕਾਰ ਕਰਕੇ ਜਿਹੜੇ ਉਨਾਹਠ ਸੌ ਚੁਰਾਨਵੇਂ ਉਮੀਦਵਾਰ ਨੇ, ਉਹ ਟੈਂਕੀਆਂ ਟਾਵਰਾਂ ਤੇ ਚੜ੍ਹਨ ਲਈ ਮਜਬੂਰ ਹੋ ਗਏ ਨੇ। ਅੱਜ ਸਾਡੇ ਦੋ ਸਾਥੀ ਪਹਿਲਾਂ ਟੈਂਕੀ ਤੇ ਚੜ੍ਹੇ ਨੇ, ਜਿਸ ਦੇ ਬਦੌਲਤ ਅਸੀਂ ਅੱਜ ਚਾਰ ਸਾਥੀ ਜਿਹੜਾ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਟੈਂਕੀ ਤੇ ਚੜ੍ਹ ਚੁੱਕੇ ਹਾਂ। ਇਹ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਿਹੜੀ ਸਰਕਾਰ ਹੈ ਸਾਡੀ ਜੁਆਇਨਿੰਗ ਲੈਟਰ ਸਾਨੂੰ ਹੱਥਾਂ 'ਚ ਦੇ ਕੇ ਸਕੂਲਾਂ 'ਚ ਨਹੀਂ ਭੇਜਦੀ। ਇਹ ਸਰਕਾਰ ਲਗਾਤਾਰ ਲਾਉਂਦੇ ਅ, ਲਾਰੇ ਲਾਉਂਦੀ ਆ ਰਹੀ ਹੈ। ਇਹ ਲਾਰੇ ਲਾਉਣੇ ਬੰਦ ਕਰੇ ਤੇ ਇਹ ਜਿਹੜੇ ਬੇਰੁਜ਼ਗਾਰ ਉਮੀਦਵਾਰ ਹੈਗੇ ਨੇ, ਉਹਨਾਂ ਨੂੰ ਰੁਜ਼ਗਾਰ ਦੇ ਕੇ ਜਿਹੜਾ ਸਕੂਲਾਂ ਦੇ ਵਿੱਚ ਭੇਜੇ। ਅੱਜ ਸਾਡੇ ਵੱਲੋਂ ਇਹ ਦੋ ਟੈਂਕੀਆਂ ਮੱਲੀਆਂ ਗਈਆਂ ਨੇ, ਪਰ ਜੇਕਰ ਸਾਡਾ ਸ- ਹੱਲ ਜਿਹੜਾ ਕੁਝ ਦਿਨਾਂ ਦੇ ਵਿੱਚ ਨਹੀਂ ਕੀਤਾ ਜਾਂਦਾ ਤਾਂ ਇੱਥੋਂ ਅਨੰਦਪੁਰ ਸਾਹਿਬ ਦੇ ਹਲਕੇ ਦੀਆਂ ਸਾਰੀਆਂ ਟੈਂਕੀਆਂ ਦੇ ਜਿਹੜੇ ਉਨਾਹਠ ਸੌ ਚੁਰਾਨਵੇਂ ਉਮੀਦਵਾਰ ਬੈਠੇ ਹੋਣਗੇ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਿਕੰਮਾ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੀ ਗੱਲ, ਟੈਂਕੀ ਚੜ੍ਹਨਾ ਪੈ ਗਿਆ ਜੀ?
ਸਰ, ਸਾਡਾ ਨਾਮ ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ। ਸਾਡਾ ਪੱਕਾ ਧਰਨਾ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਤੋਂ ਅਠਾਰਾਂ ਤਰੀਕ ਤੋਂ ਲੱਗਾ ਹੋਇਆ ਜੀ। ਸਰ, ਸਾਡੀ ਸਕਰੂਟਨੀ ਵਗੈਰਾ ਹੋ ਚੁੱਕੀ ਹੈ। ਕੋਰਟ ਦੇ ਡਿਸੀਜਨ ਦੇ ਮੁਤਾਬਕ ਸਾਡੀਆਂ ਲਿਸਟਾਂ ਰਿਵਾਈਜ਼ ਹੋਣੀਆਂ ਸੀ, ਪਰ ਸਰ ਸਾਨੂੰ ਉਸ ਲਿਸਟਾਂ ਦੇ ਰਿਵਾਈਜ਼ ਹੋਣ ਤੇ ਕੋਈ ਆਪੱਤੀ ਦੇ ਨਹੀਂ, ਪਰ ਫਿਰ ਵੀ ਸਾਨੂੰ ਲਾਰੇ ਤੇ ਲਾਰੇ ਲਗਾਏ ਜਾ ਰਹੇ ਹਨ। ਪਿਛਲੇ ਸ਼ਨੀਵਾਰ ਸਾਨੂੰ ਇਹ ਗੱਲ ਕਹੀ ਗਈ ਸੀ ਕਿ ਤੁਹਾਡੇ ਤਿੰਨ ਦਿਨਾਂ ਦੇ ਵਿੱਚ ਤੁਹਾਡੇ ਨਿ- ਅ, ਤੁਹਾਡੇ ਸਟੇਸ਼ਨ ਚੁਆਇਸ ਤੁਹਾਡੇ ਵਾਸਤੇ ਖੋਲ੍ਹ ਦਿੱਤੀ ਜਾਏਗੀ ਤੇ ਲਿਸਟਾਂ ਜਾਰੀ ਕਰ ਦਿੱਤੀਆਂ ਜਾਣਗੀਆਂ, ਪਰ ਕੱਲ੍ਹ ਤਿੰਨ ਦਿਨ, ਉਹ ਬੁੱਧਵਾਰ ਤੱਕ ਉਹ ਤਿੰਨ ਦਿਨ ਦਾ ਸਮਾਂ ਪੂਰਾ ਹੋ ਚੁੱਕਿਆ ਸੀ। ਅੱਜ ਵੀ ਸਰ ਸਾਨੂੰ ਉਹ ਉਹ ਲਾਰੇ ਦੇਖਣ ਨੂੰ ਮਿਲੇ। ਕੋਈ ਵੀ ਚੀਜ਼, ਮਤਲਬ ਕੋਈ ਵੀ ਇਸ ਤਰ੍ਹਾਂ ਦਾ ਸਾਡਾ ਨਿਯੁਕਤੀ ਪੱਤਰ ਵੀ ਨਾ ਤਾਂ ਸਾਨੂੰ ਮਿਲੇ ਤੇ ਨਾ ਹੀ ਸਾਡਾ ਪੋਰਟਲ ਖੋਲ੍ਹਿਆ ਗਿਆ ਸਟੇਸ਼ਨ ਚੁਆਇਸ ਦਾ। ਸੋ ਅਸੀਂ ਸਰਕਾਰ ਤੋਂ, ਸਾਡੇ ਸਾਥੀ ਖਫਾ ਹੋ ਕੇ ਦੋ ਪਾਣੀ ਵਾਲੀ ਟੈਂਕੀ ਇੱਥੇ ਚੜ੍ਹ ਗਏ ਜੀ, ਤਿੰਨ ਸਾਡੇ ਸਾਥੀ ਅ, ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਨੇ ਜੀ।
ਹੁਣ ਕਿਹੜੀ ਜਗ੍ਹਾ, ਕਿਸ ਜਗ੍ਹਾ ਹੈ, ਕਿਆ ਨਾਮ, ਕਿਹੜਾ ਪਿੰਡ ਹੈ ਇਹ?
ਇਹ ਸਰ ਮਾਂਗੇਵਾਲ ਪਿੰਡ ਸਕੂਲ ਦੇ ਸਕੂਲ ਵਿੱਚ ਪਾਣੀ ਵਾਲੀ ਟੈਂਕੀ ਤੇ ਜੀ।
ਗੱਲਬਾਤ ਹੋਈ ਹੋਈ?
ਸਰ, ਪਿਛਲੀ ਵਾਰੀ ਵੀ ਸਿੱਖਿਆ ਮੰਤਰੀ ਸਾਹਿਬ ਜੀ ਨੇ ਸਾਨੂੰ ਆਸ਼ਵਾਸਨ ਦੇ ਕੇ ਤੋਰਿਆ ਸੀ ਵੀ ਤੁਹਾਡੀ ਜੁਆਇਨਿੰਗ ਜਲਦੀ ਕਰਵਾ ਦਿੱਤੀ ਜਾਏਗੀ। ਹੁਣ ਵੀ ਜਿਸ ਦਿਨ ਸ਼ੁੱਕਰਵਾਰ ਮੀਟਿੰਗ ਹੋਈ ਸੀ ਤਾਂ ਮੰਤਰੀ ਸਾਹਿਬ ਨੇ ਸਾਨੂੰ ਇਹ ਮੀਟਿੰਗ ਇਹ ਮੀਟਿੰਗ ਦੇ ਵਿੱਚ ਇਹ ਆਸ਼ਵਾਸਨ ਦਵਾਇਆ ਸੀ ਵੀ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਹੱਲ ਕਰਕੇ ਤੁਹਾਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਜਾਣਗੇ। ਪਰ ਬੁੱਧਵਾਰ ਤੱਕ ਕੋਈ ਵੀ ਸਾਨੂੰ ਇਹਨਾਂ ਦੇ ਕੋਈ ਵੀ ਹਰਕਤ ਇਹੋ ਜਿਹੀ ਨਹੀਂ ਦਿਖੀ ਜਿਹਦੇ ਨਾਲ ਸਾਨੂੰ ਜੁਆਇਨਿੰਗ ਲੈਟਰ ਜਾਰੀ ਹੋ ਸਕਣ ਤੇ ਨਾ ਹੀ ਸਾਡੀਆਂ ਲਿਸਟਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ। ਇਸ ਵਾਸਤੇ ਜਿਹੜੇ ਅੱਜ ਸਾਡੇ ਸਾਥੀ ਭਾਵੁਕ ਹੋ ਕੇ ਮਜਬੂਰਨ ਟੈਂਕੀ ਦੇ ਰਾਹ ਤੇ ਫਿਰ ਇੱਕ ਵਾਰ ਤੁਰੇ ਨੇ, ਕਿਉਂਕਿ ਅੱਜ ਫਿਰ ਇੱਕ ਵਾਰ ਫਿਰ ਸਿੱਖਿਆ ਮੰਤਰੀ ਜੀ ਨੇ ਵਾਅਦਾ ਖਿਲਾਫੀ ਹੋਈ ਹੈ ਤੇ ਜਿਸ ਤੋਂ ਭਾਵੁਕ ਹੋ ਕੇ ਸਾਡੇ ਸਾਥੀ ਪਾਣੀ ਵਾਲੇ ਟੈਂਕੀਆਂ ਤੇ ਚੜ੍ਹ ਗਏ।
ਕਿੰਨੇ ਕਿਹਨਾਂ ਦੇ?
ਸਰ, ਅੱਜ ਸਾਡੇ ਦੋ ਸਾਥੀ ਇੱਥੇ ਮਾਂਗੇਵਾਲ ਪਿੰਡ ਦੇ ਵਿੱਚ ਸਕੂਲ ਵਾਲੀ ਪਾਣੀ ਟੈਂਕੀ ਤੇ ਚੜ੍ਹੇ ਨੇ। ਇਹਨਾਂ ਵਿੱਚੋਂ ਇੱਕ ਸਾਥੀ ਦਾ ਨਾਮ ਹੈ ਜੀ ਆਦਰਸ਼ ਕੁਮਾਰ, ਦੂਸਰੇ ਦਾ ਨਾਮ ਹੈ ਜੀ ਸਾਡੇ ਸੂਬਾ ਆਗੂ ਹੀ ਨੇ ਬੱਗਾ ਖੁਡਾਲ ਜੀ। ਸਰਕਾਰ ਤੋਂ ਮੰਗ ਕਰਦੇ ਆ ਜੀ ਸਾਡੀਆਂ ਲਿਸਟਾਂ ਜਿਹੜੀਆਂ ਨੇ ਉਹ ਜਲਦੀ ਤੋਂ ਜਲਦੀ ਜਾਰੀ ਕੀਤੀਆਂ ਜਾਣ, ਸਾਡੀ ਸਟੇਸ਼ਨ ਚੁਆਇਸ ਓਪਨ ਕੀਤੀ ਜਾਵੇ ਤੇ ਸਾਡੇ ਐਕਸ ਸਰਵਿਸਮੈਨ ਸਾਥੀਆਂ ਦੀਆਂ ਜਿਹੜੀਆਂ ਲਿਸਟਾਂ ਪੈਂਡਿੰਗ ਪਈਆਂ ਨੇ ਉਹਨਾਂ ਨੂੰ ਵੀ ਜਾਰੀ ਕੀਤਾ ਜਾਵੇ। ਤੇ ਦੂਸਰੀ ਸਾਡੀ ਮੰਗ ਇਹ ਹੈ ਵੀ ਜਲਦ ਤੋਂ ਜਲਦ ਸਾਡੀ ਸਟੇਸ਼ਨ ਚੁਆਇਸ ਖੋਲ੍ਹ ਕੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਜਾਏ। ਸਰ, ਸਾਡਾ ਜੇਕਰ ਸਰਕਾਰ ਅੱਜ ਸੁਣਵਾਈ ਨਹੀਂ ਕਰਦੀ ਤਾਂ ਅਸੀਂ ਅੱਜ ਇਹ ਅਨੰਦਪੁਰ ਸਾਹਿਬ ਦੀਆਂ ਟੈਂਕੀਆਂ ਜਿਹੜੀਆਂ ਨੇ ਸਾਰੀਆਂ ਰੋਕਣ ਦੇ ਕੇਡਰ ਨੇ ਫੈਸਲਾ ਲਿਆ ਹੈ। ਘੰਟੇ ਘੰਟੇ ਬਾਅਦ ਤੁਹਾਨੂੰ ਇੱਥੋਂ ਸਾਡਾ ਪ੍ਰੋਟੈਸਟ ਦਾ ਹੋਰ ਤਿੱਖਾ ਰੂਪ ਦੇਖਣ ਨੂੰ ਮਿਲ ਸਕਦਾ ਹੈ। ਹਾਂਜੀ ਹਾਂਜੀ ਸਾਡੇ ਜੀ ਦੇ ਪਿੰਡ ਗੰਭੀਰਪੁਰ ਪਾਣੀ ਵਾਲੀ ਟੈਂਕੀ ਤੇ ਚੜ੍ਹ ਚੁੱਕੇ ਨੇ ਜੀ। ਅਗਲੇ ਘੰਟੇ ਦੇ ਵਿੱਚ ਤੁਹਾਨੂੰ ਇੱਕ ਹੋਰ ਤਿੱਖਾ ਪ੍ਰੋਸੈਸ ਦੇਖਣ ਨੂੰ ਮਿਲੇਗਾ। ਉੱਪਰ ਵੀ ਜੋ ਸਾਥੀ ਟੈਂਕੀ ਦੇ ਉੱਪਰ ਚੜ੍ਹੇ ਹੋਏ ਹਨ ਉਹਨਾਂ ਨੇ ਮਰਨ ਵਰਤ ਵੀ ਨਾਲ ਸ਼ੁਰੂ ਕੀਤਾ ਹੈ ਅਤੇ ਨਾ ਨਾ ਜਦੋਂ ਤੱਕ ਸਾਡੇ ਮਸਲਿਆਂ ਦਾ ਹੱਲ ਨਹੀਂ ਕੀਤਾ ਜਾਂਦਾ ਉਦੋਂ ਤੱਕ ਕੋਈ ਵੀ ਨਾ ਤਾਂ ਖਾਣਾ ਖਾਣਗੇ ਅਤੇ ਨਾ ਹੀ ਉਹ ਪਾਣੀ ਪੀਣਗੇ।
ਅੱਜ ETT ਬੇਰੁਜ਼ਗਾਰ ਅਧਿਆਪਕ ਸਿੱਖਿਆ ਮੰਤਰੀ ਦੇ ਪਿੰਡ ਦੇ ਨੇੜੇ ਪਿੰਡ ਮਾਂਗੇਵਾਲ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਨੇ, ਕਿਉਂਕਿ ਸਾਡੀ ਭਰਤੀ ਉਨਾਹਠ ਸੌ ਚੁਰਾਨਵੇਂ ਲਗਭਗ ਪਿਛਲੇ ਢਾਈ ਸਾਲਾਂ ਤੋਂ ਆਈ ਹੋਈ ਹੈ। ਜਦੋਂ ਮਾਨ ਸਰਕਾਰ ਕਹਿ ਲਓ ਚਾਹੇ ਆਮ ਆਦਮੀ ਦੀ ਸਰਕਾਰ ਕਹਿ ਲਓ, ਇਹਨਾਂ ਦੀ ਪਹਿਲੀ ਕੈਬਨਿਟ ਹੋਈ ਸੀ ਤਾਂ ਉਨਾਹਠ ਸੌ ਚੁਰਾਨਵੇਂ ਭਰਤੀ ਹੀ ਉਦੋਂ ਕੈਬਨਿਟ ਦੇ ਵਿੱਚ ਪਾਸ ਹੋਈ ਸੀ। ਅਸੀਂ ਆਪਣੇ ਚਾਰ ਚਾਰ ਟੈਸਟ ਪਾਸ ਕਰ ਰਹੇ ਨੇ, ਸਾਡੀਆਂ ਲਿਸਟਾਂ ਤੱਕ ਵੀ ਤਿਆਰ ਹੋ ਚੁੱਕੀਆਂ ਸੀ, ਪਰ ਸਰਕਾਰ ਕਿਤੇ ਨਾ ਕਿਤੇ ਸਾਨੂੰ ਸਕੂਲਾਂ ਦੇ ਵਿੱਚ ਵਿੱਚ ਭੇਜਣ ਤੋਂ ਉਹ ਕੰਨੀ ਕਤਰਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਲਗਭਗ ਇੱਕ ਮਹੀਨਾ ਪਹਿਲਾਂ ਸਾਡੀਆਂ ਸਟੇਸ਼ਨ ਚੁਆਇਸਾਂ ਵੀ ਹੋ ਚੁੱਕੀਆਂ ਨੇ, ਜਿਸ ਕਰਕੇ ਅਸੀਂ ਇਹ ਉਡੀਕ ਕਰ ਰਹੇ ਸੀ ਕਿ ਸਰਕਾਰ ਕਦੋਂ ਸਾਨੂੰ ਸਕੂਲਾਂ ਵਿੱਚ ਭੇਜੇਗੀ, ਪਰ ਸਰਕਾਰ ਕੋਈ ਨਾ ਕੋਈ ਨਵੇਂ ਕੇਸਾਂ ਕਰਕੇ ਸਾਡੀਆਂ ਭਰਤੀਆਂ ਨੂੰ ਉਲਝਾਉਂਦੀ ਜਾ ਰਹੀ ਹੈ। ਹੁਣ ਸਰਕਾਰ ਦਾ ਕਹਿਣਾ ਹੈ ਕਿ ਕੋਈ ਨਵੇਂ ਕੇਸ ਲੱਗੇ ਨੇ, ਉਹਨਾਂ ਦਾ ਡਿਸੀਜਨ ਆਇਆ, ਉਹਨਾਂ ਦੇ ਮੁਤਾਬਿਕ ਲਿਸਟਾਂ ਰਿਵਾਈਜ਼ ਕਰਕੇ ਦੁਬਾਰਾ ਅਪਲੋਡ ਕਰਕੇ ਤੁਹਾਨੂੰ ਸਟੇਸ਼ਨ ਚੁਆਇਸ ਕਰਵਾਈ ਜਾਏਗੀ। ਇਸ ਤੇ ਪਿਛਲੇ ਹਫਤੇ ਮੰਤਰੀ ਸਾਹਿਬ ਨੂੰ ਮਿਲਿਆ ਗਿਆ ਸੀ। ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਵਿੱਚ ਲਿਸਟਾਂ ਰਿਵਾਈਜ਼ ਕਰਕੇ ਤੁਹਾਡੀ ਸਟੇਸ਼ਨ ਚੁਆਇਸ ਕਰਵਾਈ ਜਾਏਗੀ। ਪਰ ਉਹ ਤਿੰਨ ਦਿਨ ਬੀਤਣ ਤੋਂ ਬਾਅਦ ਅੱਜ ਨਾ ਤਾਂ ਕੋਈ ਡਿਪਾਰਟਮੈਂਟ ਦਾ ਅਧਿਕਾਰੀ, ਨਾ ਹੀ ਮੰਤਰੀ ਸਾਹਿਬ ਸਾਡੀ ਗੱਲ ਸੁਣ ਰਹੇ ਨੇ, ਜਿਸ ਦੇ ਚਲਦਿਆਂ ਬੇਰੁਜ਼ਗਾਰ ਅਧਿਆਪਕਾਂ ਦਾ ਮੋਰਚਾ ਪਿਛਲੀ ਅਠਾਰਾਂ ਤਰੀਕ ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਲੱਗਿਆ ਹੋਇਆ ਸੀ, ਜਿਸ ਤੋਂ ਤੰਗ ਆ ਕੇ ਅੱਜ ਸਾਡੇ ਦੋ ਸਾਥੀ ਭਾਵੁਕ ਹੋ ਕੇ ਪਾਣੀ ਵਾਲੀ ਟੈਂਕੀ ਪਿੰਡ ਮਾਂਗੇਵਾਲ ਚੜ੍ਹ ਗਏ ਨੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿੰਨਾ ਤੱਕ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਜਾਏਗਾ ਜਾਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਉਹ ਪਾਣੀ ਵਾਲੀ ਟੈਂਕੀ ਤੋਂ ਥੱਲੇ ਨਹੀਂ ਆਉਣਗੇ। ਅਸੀਂ ਸਰਕਾਰ ਨੂੰ ਤੇ ਆਮ ਪਬਲਿਕ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਉਨਾਹਠ ਸੌ ਚੁਰਾਨਵੇਂ ਭਰਤੀ ਵਿੱਚ ਨਿੱਕੀ ਨਿੱਕੀ ਲਿਸਟ ਲੈਣ ਲਈ ਚਾਹੇ ਜਾਂ ਕੋਈ ਵੀ ਭਰਤੀ ਸੰਬੰਧੀ ਕੋਈ ਵੀ ਕੰਮ ਹੋਣਾ ਪਵੇ, ਕਰਾਉਣਾ ਪਵੇ, ਉਸ ਦੇ ਲਈ ਸਾਨੂੰ ਗੰਭੀਰਪੁਰ ਧਰਨਾ ਲਾਉਣ ਲਈ ਆਉਣਾ ਪਿਆ। ਪਰ ਸਰਕਾਰ ਹਮੇਸ਼ਾ ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਡੇ ਨਾਲ ਖਿਲਵਾੜ ਕਰਦੀ ਰਹੀ ਹੈ। ਅਸੀਂ ਪ੍ਰਸ਼ਾਸਨ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡੇ ਟੈਂਕੀ ਤੇ ਬੈਠੇ ਸਾਥੀਆਂ ਦਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਪੰਜਾਬ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਸਿੱਖਿਆ ਮੰਤਰੀ ਹੋਣਗੇ।
ਕਾ ਜਿਹੜਾ ਧਰਨਾ ਇਹਨਾਂ ਨੇ ਲਾਇਆ ਹੋਇਆ ਸੀਗਾ ਅਠਾਰਾਂ ਤਰੀਕ ਤੋਂ, ਤੇ ਜੋ ਇਹਨਾਂ ਨੂੰ ਅਹ, ਜੋ ਵੀ ਅੰਦਰ ਦੀ ਗੱਲ ਸੀਗੀ, ਉਹ ਸਾਰੀ ਜੋ ਵੀ ਇਹਨਾਂ ਦੇ ਡਾਕੂਮੈਂਟੇਸ਼ਨ ਚੱਲ ਰਹੀ ਹੈ ਸਾਰੀ, ਉਹਦੇ ਬਾਰੇ ਜਿਹੜਾ ਇਹਨਾਂ ਨੂੰ ਜਾਣੂ ਕਰਾਇਆ ਜਾ ਰਿਹਾ ਟਾਈਮ ਸਿਰ, ਤੇ ਉਹ ਵੀ ਇਹਨਾਂ ਨੂੰ ਦੱਸਿਆ ਗਿਆ। ਕੋਈ ਲੀਗਲ ਓਪੀਨੀਅਨ ਦਾ ਇਸ਼ੂ ਸੀਗਾ ਤੇ ਉਹਨਾਂ ਨੂੰ ਲੈਟਰ ਵੀ ਦਿਖਾ ਦਿੱਤਾ ਗਿਆ ਹੈ ਵੀ ਜਦੋਂ ਉਹ ਲੀਗਲ ਓਪੀਨੀਅਨ ਆ ਜੂਗੀ, ਉਸ ਤੋਂ ਬਾਅਦ ਹੀ ਜਿਹੜਾ ਇਹਨਾਂ ਦਾ ਪ੍ਰੋਸੈਸ ਚੱਲਣਾ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਇਹ ਜਿਹੜਾ ਟੈਂਕੀ ਤੇ ਜਿਹੜੇ ਚੜ੍ਹੇ ਹੈਗੇ ਆ, ਇਹਨਾਂ ਨਾਲ ਜਿਹੜਾ ਹੈਗਾ ਰਾਬਤਾ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਤੇ ਐਡਮਿਨਿਸਟ੍ਰੇਸ਼ਨ, ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਤੇ ਥੋੜ੍ਹੀ ਦੇਰ 'ਚ ਐਸ ਡੀ ਐਮ ਸਾਹਿਬ ਵੀ ਮੌਕੇ 'ਤੇ ਆ ਰਹੇ ਨੇ, ਤਹਿਸੀਲਦਾਰ ਸਾਹਿਬ ਮੌਕੇ 'ਤੇ ਅ, ਆਏ ਨੇ ਤੇ ਉਹਨਾਂ ਨੇ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੂੰ ਜੋ ਸਾਰੇ ਗੱਲਾਂ ਜਿਹੜੀ ਹੈਗੀਆਂ ਸਮਝਾਈਆਂ ਨੇ ਤੇ ਇਹਨਾਂ ਨੂੰ ਨੀਚੇ ਆਉਣ ਦੀ ਬੇਨਤੀ ਕੀਤੀ ਹੈ ਕਿ ਥੋੜ੍ਹਾ ਵੇਟ ਕਰੋ, ਅ, ਜ਼ਿਆਦਾ ਲੰਬਾ ਪ੍ਰੋਸੈਸ ਨਹੀਂ ਹੈਗਾ, ਦੋ ਚਾਰ ਦਿਨ 'ਚ ਇਹਨਾਂ ਦੀ ਲੀਗਲ ਓਪੀਨੀਅਨ ਆ ਜਾਣੀ ਹੈ ਤੇ ਉਸ ਸੰਬੰਧੀ ਜਿਹੜਾ ਇਹਨਾਂ ਨੂੰ ਜਾਣੂ ਕਰਾਇਆ ਗਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਿਹੜਾ ਹੈਗਾ ਹੈ ਡੈਮੋਕ੍ਰੈਟਿਕ ਵੇ ਨਾਲ ਜਿਹੜਾ ਹੈਗਾ ਪ੍ਰੋਟੈਸਟ ਕਰੋ, ਠੀਕ ਹੈ, ਉਹ ਤੁਹਾਨੂੰ ਅਸੀਂ ਰੋਕਦੇ ਨਹੀਂ ਹੈਗੇ, ਪਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਟੈਪ ਤੁਸੀਂ ਨਾ ਚੁੱਕੋ। ਇਹਦੇ ਨਾਲ ਜਿਹੜਾ ਹੈਗਾ ਤੁਹਾਡਾ ਜਾਨੀ ਜਿਹੜਾ ਨੁਕਸਾਨ ਵੀ, ਕੋਈ ਹੋਰ ਨੁਕਸਾਨ ਵੀ ਜਿਹੜਾ ਤੁਹਾਡਾ ਹੋ ਸਕਦਾ।
ਇਹ ਕਿਹੜੇ ਪਿੰਡ ਤੇ ਕਿੰਨੇ ਜਣੇ ਟੈਂਕੀ ਚੜ੍ਹੇ ਜੀ?
ਇਹ ਪਿੰਡ ਹੈਗਾ ਜੀ ਮਾਂਗੇਵਾਲ।
ਕਿੰਨੇ ਜਣੇ ਚੜ੍ਹੇ?
ਤੇ ਮਾਂਗੇਵਾਲ ਟੈਂਕੀ ਤੇ ਦੋ, ਇੱਕ ਬ- ਜਿਹੜਾ ਇਹਨਾਂ ਦਾ ਪ੍ਰਧਾਨ ਹੈਗਾ ਬੱਗਾ ਖੜੈਲ ਉਹ ਹੈ, ਤੇ ਇੱਕ ਆਦਰਸ਼ ਲੜਕਾ ਹੈ ਆਦਰਸ਼, ਤੇ ਇਹ ਹੋਰ ਦੱਸ ਰਹੇ ਨੇ ਗੰਭੀਰ ਉੱਪਰਲਾ ਗੰਭੀਰਪੁਰ ਜਿਹੜਾ ਹੈਗਾ, ਉੱਥੇ ਵੀ ਜਿਹੜਾ ਹੈਗਾ ਤਿੰਨ ਬੰਦੇ ਚੜ੍ਹੇ ਨੇ।